ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਧਿਰਾਸੀ ਹੋ ਕੇ, ਹੇ ਸਾਧੂ, ਤੇਰੇ ਵਾਕ ਅੰਮ੍ਰਿਤ ਹਨ ਜੋ ਮੋਏ ਵਿੱਚ ਜਾਨ ਪਾਉਂਦੇ ਹਨ, ਪਰ ਮੈਂ ਕੱਲ੍ਹ ਕਿਸੇ ਨੂੰ ਗਾਉਂਦੇ ਸੁਣਿਆ ਸੀ, ਕਬੀਰ ਬਨ ਕੀ ਦਾਦੀ ਲਾਕਰੀ ਠਾਢੀ ਕਰੇ ਪੁਕਾਰ, ਮਤ ਬਸ ਪਰੋ ਲੁਹਾਰ ਕੇ ਜਾਰੇ ਦੂਜੀ ਬਾਰ। ਸਿੰਘ ਗੰਭੀਰ ਸੁਰ ਵਿੱਚ, ਹੇ ਧਰਮ ਵਾਲੀ, ਮੈਂ ਸਾਧੂ ਨਹੀਂ, ਮੈਂ ਲੁਹਾਰ ਨਹੀਂ, ਮੈਂ ਤੈਨੂੰ ਤੇਰੀਆਂ ਦੋ ਭੁੱਲਾਂ ਦੱਸ ਰਿਹਾ ਹਾਂ। ਇਸ ਸੰਸਾਰ ਵਿੱਚ ਪਸ਼ੂ ਬ੍ਰਿਤੀ ਪ੍ਰਬਲ ਹੈ, ਸ਼ੱਕ ਨਹੀਂ। ਹਰ ਮਨੁੱਖ ਜੇ ਮਨ ਵਿੱਚ ਕੰਘੀ ਮਾਰੇ ਤਾਂ ਉਹ ਦੇਖੇਗਾ ਕਿ ਉਸ ਦੀਆਂ ਰੁਚੀਆਂ ਤੇ ਕਰਮ ਪਸ਼ੂਆਂ ਤੋਂ ਵੀ ਮਾੜੇ ਹਨ। ਇਨਸਾਫ ਨਾ ਕਰਨਾ, ਦੂਜੇ ਦਾ ਦਿਲ ਦੁਖਾਉਣਾ, ਨਿੰਦਾ ਕਰਨੀ, ਬਿਨਾਂ ਅੱਖੀਂ ਡਿੱਠੇ ਦੋਸ਼ ਥੱਪਣੇ, ਸੁਣ ਸੁਣ ਕੇ ਨਿੰਦਾ ਚੁਗਲੀ ਕਰਨੀ, ਇਹ ਪਸ਼ੂਆਂ ਤੋਂ ਵੀ ਮਾੜੀਆਂ ਗੱਲਾਂ ਹਨ। ਤੇ ਲੋਭ ਲਹਿਰ ਨਾਲ ਧਨ ਇਕੱਠੇ ਕਰਨ, ਖਾਣ ਪੀਣ, ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਹੋ ਕੇ ਨੀਵੇਂ ਕਰਮ ਹੀ ਕਰੀ ਜਾਣੇ, ਇਹ ਪਸ਼ੂ ਬਿਰਤੀਆਂ ਹਨ। ਪਸ਼ੂ ਤਾਂ ਲੋੜ ਪੂਰੀ ਤੇ ਬਸ ਕਰਦਾ ਹੈ, ਮਨੁੱਖ ਕਿਤੇ ਬਸ ਹੀ ਨਹੀਂ ਕਰਦਾ। ਸੋ ਇਸ ਸੰਸਾਰ ਵਿੱਚ ਹਨੇਰੀ ਰਾਤ ਪੈ ਰਹੀ ਹੈ ਤੇ ਹੋਰ ਵੱਧ ਰਹੀ ਹੈ। ਵਿੱਦਿਆ ਦੇ ਸੁਧਾਰ ਤੇ ਧਰਮ ਪ੍ਰਚਾਰ ਕੂਕਾਂ ਦੇ ਰਹੇ ਹਨ, ਦੇਸ਼ ਹਿੱਤ ਦੇਸ਼ ਪਿਆਰ ਪੁਕਾਰੇ ਜਾ ਰਹੇ ਹਨ, ਪਰ ਮਨੁੱਖ ਦੀ ਬਿਰਤੀ ਪਸ਼ੂ ਬਿਰਤੀ ਹੈ, ਪੰਜਾਂ ਦੇ ਵੱਸ ਵਿੱਚ ਹਨ। ਬਿਰਤੀ ਪਲਟਾ ਨਹੀਂ ਖਾ ਰਹੀ, ਸੁਭਾਵ ਨਹੀਂ ਬਦਲ ਰਹੇ। ਹੇ ਬੀਬੀ, ਇਹ ਸੱਚ ਹੈ, ਮੰਨਿਆ ਲੋਕ ਖੋਟ ਕਮਾਉਂਦੇ ਹਨ, ਖੋਟ ਫੈਲ ਰਿਹਾ ਹੈ, ਮੰਨਿਆ ਕਿ ਲੋਕ ਧਰਮ ਦਾ ਉਪਦੇਸ਼ ਕਰਦੇ ਹਨ, ਉਹਨਾਂ ਵਿੱਚੋਂ ਕਈਆਂ ਦੇ ਮਨ ਸੰਸਾਰਕ ਹਠ ਤੇ ਉਹਨਾਂ ਨੇ ਪੰਜਾਂ ਮਹਾਬਲੀਆਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਬੰਨ੍ਹ ਨਹੀਂ ਲਿੱਤਾ ਤੇ ਵਾਹਿਗੁਰੂ ਦੀ ਮਿਠਾਸ ਨਾਲ ਉਹਨਾਂ ਦਾ ਪਿਆਰ ਨਹੀਂ ਪਿਆ। ਪਰ ਇਸ ਦਾ ਇਹ ਮਤਲਬ ਕੱਢਣਾ ਭੁੱਲ ਹੈ ਕਿ ਕੋਈ ਵੀ ਪਰਮੇਸ਼ਰ ਜੀ ਨੂੰ ਪਿਆਰ ਕਰਨ ਵਾਲਾ ਉਸ ਦਾ ਬੰਦਾ ਸੰਸਾਰ ਪਰ ਨਹੀਂ ਰਿਹਾ। ਇਸ ਭੁੱਲ ਨੂੰ ਦੂਰ ਕਰੋ, ਵਿਰਲਾ ਕੋਈ ਹੋਸੂ, ਪਰ ਉਸ ਮਾਲਕ ਦੀ ਸ੍ਰਿਸ਼ਟੀ ਵਿੱਚ ਉਸ ਦਾ ਪਿਆਰ ਵਾਲਾ ਜ਼ਰੂਰ ਹੁੰਦਾ ਹੈ। ਬਹੁਤੇ ਖੋਟੇ ਪੈਸੇ ਵੇਖ ਕੇ ਇਹ ਨਹੀਂ ਸਮਝੀਦਾ ਕਿ ਖੋਟਾ ਪੈਸਾ ਰਿਹਾ ਹੀ ਨਹੀਂ। ਜਦ ਇਹ ਭੁੱਲ ਦੂਰ ਕਰਸੋ ਤਾਂ ਤੁਹਾਡੇ ਵਿੱਚ ਨਿਰਾਸ਼ਤਾ ਨਾ ਆਵੇਗੀ ਤੇ ਨਿਰਾਸ਼ ਮਨ ਹੀ ਆਤਮਘਾਤ ਵੱਲ ਰੁਖ ਕਰਿਆ ਕਰਦਾ ਹੈ। ਸਗੋਂ ਤੁਹਾਡੇ ਮਨ ਵਿੱਚ ਆਸ ਉਤਪਤ ਹੋਵੇਗੀ। ਆਸ ਵਾਲਾ ਮਨ ਜੀਵਨ ਨੂੰ ਨਾਸ਼ ਨਹੀਂ ਕਰਨਾ ਚਾਹੁੰਦਾ। ਤੁਸੀਂ ਸੋਚੋ, ਹਿੰਦੁਸਤਾਨ ਦੇ ਪੁਰਾਣੇ ਬਜ਼ੁਰਗਾਂ ਨੇ ਦੁਨੀਆ ਦੇ ਲੋਕਾਂ, ਗ੍ਰਹਿਸਤੀਆਂ, ਸਾਧਾਂ ਨੂੰ ਮਾਇਆਧਾਰੀ ਤੇ ਮਾੜੇ ਵੇਖ ਸੰਨਿਆਸ ਕੀਤਾ ਤੇ ਜੰਗਲਾਂ ਵਿੱਚ ਜਾ ਰਹੇ। ਪਰ ਜਗਤ ਦੇ ਤਰਾਣਕਰਤਾ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਹੈ ਕਿ ਨਹੀਂ, ਇਸ ਲੋਭ ਲਹਿਰ ਤੇ ਤ੍ਰਿਸ਼ਨਾ ਦੇ ਰੇਤ ਥੱਲੇ ਵਿੱਚ ਕਿਤੇ ਕਿਤੇ ਠੰਡੀ ਝੰਗੀ ਪੰਜੂਰਾਂ ਦੀ ਤੇ ਮਿੱਠੇ ਪਾਣੀ ਦੇ ਚਸ਼ਮੇ ਵੀ ਹਨ। ਮਤਲਬ ਇਹ ਕਿ ਤੁਸੀਂ ਮਨੁੱਖ ਮਾਤਰ ਤੋਂ ਨਫ਼ਰਤ ਨਾ ਕਰੋ, ਸਾਰੇ ਜਗਤ ਨਾਲ ਨਾ ਰੁੱਸ ਜਾਓ, ਮਾੜਿਆਂ ਦੇ ਸੰਗ ਨੂੰ ਕੁਸੰਗ ਸਮਝ ਕੇ ਛੱਡੋ, ਪਰ ਭਲਿਆਂ ਦਾ ਸਤਸੰਗ ਕਰੋ, ਢੂੰਡੋ, ਤੁਹਾਨੂੰ ਕੁਝ ਲੱਭੇਗਾ।
ਰੱਬ ਦੇ ਪਿਆਰ ਕਰਨ ਵਾਲੇ ਭਲੇ ਬੰਦੇ, ਜਿਨ੍ਹਾਂ ਨੇ ਮੋਹ ਮਾਇਆ ਦੀ ਥਾਂ ਰੱਬ ਜੀ ਨਾਲ ਪਿਆਰ ਪਾਇਆ ਹੈ, ਪੰਜਾਂ ਨੂੰ ਬੰਨ੍ਹ ਲਿਆ ਹੈ, ਉਹਨਾਂ ਭਲਿਆਂ ਦਾ ਸੰਗ ਕਰੋ। ਸੰਸਾਰ ਨਾਲ ਸੰਨਿਆਸ ਤਿਆਗ ਕਰੋਗੇ ਤਾਂ ਭਲਿਆਂ ਹਰੀਜਨਾਂ ਨਾਲ ਵੀ ਤਿਆਗ ਹੋ ਜਾਵੇਗਾ। ਫਿਰ ਜੰਗਲਾਂ ਵਿੱਚ ਤੁਸੀਂ ਵਹਿਸ਼ਤ ਵਿੱਚ ਵਸ ਕੇ ਨੀਵੇਂ ਮਨ ਹੋ ਜਾਓਗੇ। ਹਾਂ, ਸੰਸਾਰ ਵਿੱਚ ਉਹਨਾਂ ਨਾਲ ਨੇਹੁ ਨਾ ਲਾਓ ਜੋ ਵਾਹਿਗੁਰੂ ਜੀ ਤੋਂ ਭੁਲਾਉਂਦੇ ਹਨ, ਮਾਇਆ ਮਿੱਠੀ ਲਾਉਂਦੇ ਹਨ, ਤ੍ਰਿਸ਼ਨਾ ਵਿੱਚ ਫਸਾਉਂਦੇ ਹਨ ਤੇ ਸੱਚ ਤੋਂ ਦੂਰ ਲੈ ਜਾਂਦੇ ਹਨ। ਇਹ ਤਿਆਗਣ ਦੇ ਯੋਗ ਹਨ, ਨਾ ਕਿ ਸਾਰਾ ਸੰਸਾਰ। ਅਭਾਗਣ ਹੋਕਾ ਲੈ ਕੇ, ਮੈਨੂੰ ਤਾਂ ਇੱਕ ਵੀ ਨਾ ਚੰਗਾ ਲੱਭਾ। ਸਿੰਘ ਮਿਹਰ ਨਾਲ ਤੱਕ ਕੇ, ਤੁਸਾਡੀ ਭਾਲ ਅਜੇ ਥੋੜ੍ਹੀ ਹੈ। ਤੁਸੀਂ ਨਿਰਾਸ਼ ਹੋ ਕੇ ਵਾਹਿਗੁਰੂ ਦੇ ਰਚੇ ਸਰੀਰ ਨੂੰ ਭੰਨ ਰਹੇ ਹੋ। ਤੁਸੀਂ ਈਮਾਨ ਲਿਆਓ ਕਿ ਸੰਸਾਰ ਵਿੱਚ ਵਾਹਿਗੁਰੂ ਜੀ ਦਾ ਰਾਜ ਤੇ ਉਸ ਦੇ ਬਣਾਏ ਭਲੇ ਬੰਦੇ ਹੀ ਹਨ। ਤੁਸਾਨੂੰ ਪੰਜਾਂ ਪਰ ਕਾਬੂ ਪਾਉਣ ਵਾਲੇ, ਰੱਬ ਨੂੰ ਪਿਆਰ ਕਰਨ ਵਾਲੇ ਸੱਚੇ ਭਲੇ ਲੋਕ ਦਿਸ ਪੈਣਗੇ। ਅਭਾਗਣ ਠੰਡਾ ਸਾਹ ਭਰ ਕੇ ਤੇ ਕੁਝ ਆਸ ਦਾ ਰੁਮਕਾ ਖਾ ਕੇ, ਤੇ ਜੀ ਮੇਰੀ ਦੂਸਰੀ ਭੁੱਲ ਵੀ ਦੱਸੋ ਤੇ ਇਹ ਵੀ ਦੱਸੋ ਕਿ ਮੈਂ ਇਸਤਰੀ ਜਾਤੀ ਹਾਂ। ਇਸਤਰੀ ਧੌਣ ਦਾ ਆਟਾ ਹੈ, ਅੰਦਰ ਪਈ ਨੂੰ ਚੂਹੇ ਖਾਂਦੇ ਹਨ, ਬਾਹਰ ਨਿਕਲੀ ਨੂੰ ਕਾਂ। ਮੈਂ ਭਾਲ ਕੀਕੂੰ ਕਰਾਂ, ਕਦਮ ਕਦਮ ਤੇ ਇਸਤਰੀ ਦਾ ਲਾਗੂ ਖੜ੍ਹਾ ਹੈ। ਸਿੰਘ ਗੰਭੀਰ ਸੁਰ ਨਾਲ, ਤੁਹਾਡੀ ਦੂਸਰੀ ਭੁੱਲ ਇਹ ਹੈ ਕਿ ਤੁਹਾਡੇ ਵਿੱਚ ਵਾਹਿਗੁਰੂ ਦਾ ਬਖਸ਼ਿਆ ਪਤੀਵਰਤ ਧਰਮ ਹੈ, ਪਰ ਉਸ ਧਰਮ ਦਾ ਸੱਚਾ ਮਾਨ, ਉਸ ਧਰਮ ਦੀ ਸੱਚੀ ਟੇਕ, ਉਸ ਦਾ ਅੰਦਰੇ ਅੰਦਰ ਨਿਰਹੰਕਾਰ ਨਸ਼ਾ ਤੁਹਾਡੇ ਅੰਦਰ ਨਹੀਂ। ਇਸ ਕਰਕੇ ਤੁਹਾਡੇ ਅੰਦਰ ਧੋਖਲਾ ਵਸਦਾ ਹੈ। ਧੋਖਲਾ ਤੁਹਾਨੂੰ ਖਾ ਰਿਹਾ ਹੈ। ਕਾਸ਼ ਤੁਹਾਨੂੰ ਉਸ ਧਰਮ ਦਾ, ਉਸ ਸੱਚੀ ਅੰਸ਼ ਦਾ, ਜਿਸ ਨੇ ਇੰਨਾ ਕਸ਼ਟਾਂ ਵਿੱਚ ਤੁਹਾਨੂੰ ਸੁੱਚਿਆਂ ਤੇ ਧਰਮੀ ਰੱਖਿਆ ਹੈ ਔਰ ਕਾਮ ਦੇ ਹੱਥ ਨਹੀਂ ਵਿਕਣ ਦਿੱਤਾ, ਕਾਸ਼ ਉਸ ਦਾ ਨਿਰਹੰਕਾਰ ਆਸਰਾ ਤੁਹਾਡੇ ਅੰਦਰ ਹੁੰਦਾ। ਸਰਬ ਧਰਮ ਸੱਚ ਹੈ, ਸੱਚ ਸਭ ਤੋਂ ਉੱਚਾ ਹੈ। ਤੁਹਾਡੇ ਅੰਦਰ ਇੱਕ ਸੱਚ ਹੈ, ਪਰ ਹਾਏ, ਉਸ ਸੱਚ ਦਾ ਨਸ਼ਾ ਨਹੀਂ, ਟੇਕ ਨਹੀਂ। ਨਹੀਂ ਤਾਂ ਕਿਉਂ ਕੋਈ ਤੁਹਾਡਾ ਲਾਗੂ ਹੈ? ਕੌਣ ਹੈ ਜੋ ਪਵਿੱਤਰ ਹਿਰਦੇ ਵਾਲੀ ਇਸਤਰੀ ਵੱਲ ਤੱਕ ਸਕਦਾ ਹੈ? ਕੌਣ ਹੈ ਜੋ ਤੁਹਾਨੂੰ ਖਾ ਸਕਦਾ ਹੈ? ਕੋਈ ਨਹੀਂ। ਤੁਹਾਨੂੰ ਤੁਹਾਡਾ ਧੋਖਲਾ ਖਾ ਰਿਹਾ ਹੈ। ਜਿਨ੍ਹਾਂ ਦੇ ਹਿਰਦੇ ਧਰਮ ਨਹੀਂ, ਜਿਨ੍ਹਾਂ ਦੇ ਹਿਰਦੇ ਧਰਮ ਡੋਲ ਰਿਹਾ ਹੈ, ਉਹਨਾਂ ਨੂੰ ਧੋਖਲਾ ਹੈ। ਜਿਨ੍ਹਾਂ ਦੇ ਅੰਦਰ ਧਰਮ ਹੈ, ਜਿਨ੍ਹਾਂ ਦੇ ਇੰਨੇ ਦੁੱਖਾਂ ਤੇ ਅਜਮਾਇਸ਼ਾਂ ਪਰਤਾਵਿਆਂ ਵਿੱਚ ਪਵਿੱਤਰਤਾ ਕਾਇਮ ਰਹੀ ਹੈ, ਆਪੇ ਨੂੰ ਕਾਬੂ ਵਿੱਚ ਰੱਖਿਆ ਹੈ, ਕੌਣ ਹੈ ਜੋ ਉਸ ਦੀ ਵਾਵ ਵੱਲ ਤੱਕ ਸਕਦਾ ਹੈ? ਕਾਸ਼ ਉਸ ਪਵਿੱਤਰਤਾ ਵਿੱਚ ਧੋਖਲਾ ਨਾ ਹੋਵੇ, ਨਿਰਭੈਤਾ ਤੇ ਟੇਕ ਹੋਵੇ। ਅਭਾਗਣ ਹੁਣ ਹੋਰ ਸਾਹ ਲੈ ਕੇ, ਹੇ ਸਾਧੂ, ਕਿਆ ਮੈਂ ਇਕੱਲੀ ਇਸ ਅਸਗਾਧ ਸੰਸਾਰ ਵਿੱਚ ਵਿਚਰ ਸਕਦੀ ਹਾਂ? ਮੈਂ ਅਬਲਾ ਇਸਤਰੀ। ਸਿੰਘ ਜ਼ੋਰ ਨਾਲ, ਜਿਸ ਦੇ ਅੰਦਰ ਧਰਮ ਹੈ, ਪਵਿੱਤਰਤਾ ਹੈ, ਸੱਚ ਹੈ, ਰੱਬ ਹੈ, ਉਹ ਕਦੇ ਇਕੱਲਾ ਹੈ ਹੀ ਨਹੀਂ। ਉਸ ਦੇ ਨਾਲ ਸ੍ਰਿਸ਼ਟੀ ਦਾ ਮਾਲਕ ਰੱਬ ਹੈ।
ਇਸਤਰੀ ਉਦਾਸ ਹੋ ਕੇ, ਧਿਆ ਨਹੀਂ ਬੱਝਦਾ, ਸਮਝ ਪੈਂਦੀ ਹੈ ਪਰ ਨਸ਼ਾ ਨਹੀਂ ਅੰਦਰ ਉਮਗਦਾ, ਭਰੋਸਾ ਨਹੀਂ ਬੱਝਦਾ, ਰੱਬ ਸਿਰ ਤੇ ਨਹੀਂ ਪ੍ਰਤੀਤੀ ਦਿੰਦਾ। ਸਿੰਘ, ਮਰ ਗਿਆ ਪਤੀ ਜਿਸ ਦੇ ਦਰਸ਼ਨਾਂ ਲਈ ਇਤਨੇ ਕਲੇਸ਼ ਝੱਲੇ ਨੀ, ਉਸ ਦੀ ਟੇਕ ਹੋਂਦ ਕੀਕੂੰ ਅੰਦਰ ਹੈ, ਕੁਛ ਹੈ? ਅਭਾਗਣ, ਜੀ ਹੈ। ਸਿੰਘ, ਜੀਕੂੰ ਉਹ ਹੈ ਉਕਰ ਰੱਬ ਦੀ ਟੇਕ ਧਾਰ। ਅਭਾਗਣ, ਜ਼ੋਰ ਲਾਨੀ ਹਾਂ ਪਰ ਨਹੀਂ ਬੱਝਦੀ, ਜੀਅ ਮੇਰਾ ਖਿੜ ਆਇਆ ਹੈ, ਠੰਡ ਵੀ ਪਈ ਤੇ ਢਾਰਸ ਵੀ ਬੱਝੀ ਹੈ, ਪਰ ਡੋਲ ਪੈਂਦਾ ਹੈ। ਸਿੰਘ ਪਿਆਰ ਨਾਲ, ਵੇਖ ਕਸਰ ਇੱਕ ਹੋਰ ਹੈ, ਧਰਮ ਤੇਰੇ ਅੰਦਰ ਹੈ ਪਰ ਧਰਮ ਦਾ ਧੁਰੰਤਰ ਨਹੀਂ ਹੈ। ਸੱਚ ਤੇਰੇ ਅੰਦਰ ਹੈ ਪਰ ਸਰਬੰਗ ਸੱਚ ਤੇਰੇ ਅੰਦਰ ਨਹੀਂ। ਕਾਸ਼ ਤੇਰੇ ਅੰਦਰ ਸਰਬੰਗ ਸੱਚ ਵਾਹਿਗੁਰੂ ਰੱਬ ਪਰਮੇਸ਼ਰ ਆ ਵਸੇ, ਫਿਰ ਤੇਰੇ ਅੰਦਰ ਨਿਧਾਰਾਂ ਆਧਾਰ ਦੀ ਟੇਕ ਆਵੇਗੀ ਤੇ ਤੂੰ ਜੀ ਉੱਠੇਂਗੀ। ਅਭਾਗਣ, ਕੀਕੂੰ? ਸਿੰਘ, ਉਸ ਮਾਲਕ ਨੂੰ ਜੋ ਪਿਤਾ ਹੈ, ਸਿਰਜਣਹਾਰ ਹੈ, ਜੋ ਪਾਲਣਹਾਰ, ਰਾਖਣਹਾਰ, ਅੰਗ ਸੰਗ ਕਰਨਹਾਰਾ ਕਰਤਾਰ ਹੈ, ਅੰਗ ਸੰਗ ਜਾਣ ਅੰਦਰ ਬੈਠਾ ਹੈ, ਵੇਖ। ਅਭਾਗਣ, ਵੇਖਾਂ ਕੀਕੂੰ? ਸਿੰਘ, ਸਿਮਰਨ ਨਾਲ। ਅਭਾਗਣ, ਕੀਕੂੰ? ਸਿੰਘ, ਟਿਕਵੀਂ ਸੁਰ ਤੇ ਮਿਹਰ ਦੀ ਅੱਖ ਤੱਕ ਕੇ, ਜੀਕੂੰ ਮਰ ਗਏ ਨਾ ਦਿਸਦੇ ਪਤੀ ਦੀ ਯਾਦ ਤੇਰੇ ਅੰਦਰ ਰਹੀ ਤੇ ਤੂੰ ਕਿਸੇ ਪਰਤਾਵੇ ਵਿੱਚ ਨਹੀਂ ਡਿੱਗੀ, ਇਸੇ ਤਰ੍ਹਾਂ ਸ੍ਰਿਸ਼ਟੀ ਦੇ ਮਾਲਕ ਵਾਹਿਗੁਰੂ ਦੀ ਲਗਾਤਾਰ ਯਾਦ ਅੰਦਰ ਵਸਾ। ਜਗਤ ਦਾ ਮੁਕਤੀ ਦਾਤਾ ਗੁਰੂ ਨਾਨਕ ਆਖਦਾ ਹੈ, ਸੋ ਕਿਉ ਵਿਸਰੇ ਮਾਉ ਮੈਂ ਜੋ ਰਹਿਆ ਭਰਪੂਰੇ। ਯਾਦ ਕਰ ਰੱਬ ਨੂੰ ਦਮ ਬਦਮ, ਤੇਰੀਆਂ ਅੱਖਾਂ ਅੱਗੇ ਸੰਸਾਰ ਹੈ। ਸੰਸਾਰ ਵਿੱਚ ਸੰਸਾ ਤੇ ਧੋਖਲਾ ਹੈ। ਸਭ ਵੱਡੇ ਵੱਡੇ ਪੰਡਤ, ਅਮੀਰ, ਅਨਪੜ੍ਹ, ਪੜ੍ਹੇ ਲਿਖੇ ਵਿਦਵਾਨ, ਸਾਇੰਸ ਵੇਤਾ, ਸਭ ਦੇ ਅੰਦਰ ਸੰਸਾ ਤੇ ਧੋਖਲਾ ਵਸਦਾ ਹੈ। ਜੀਵ ਜੰਤੂ ਜਨੌਰ ਸਭ ਧੋਖਲੇ ਵਿੱਚ ਹਨ। ਹਰ ਆਦਮੀ, ਹਰ ਜਾਨਵਰ, ਗੱਲ ਕੀ ਹਰ ਪ੍ਰਾਣੀ ਆਪਣੇ ਤੋਂ ਕਮਜ਼ੋਰ ਨੂੰ ਵੀ ਦਿੰਦਾ ਹੈ ਤੇ ਆਪਣੇ ਤੋਂ ਦਾ ਭੈ ਖਾਂਦਾ ਹੈ। ਸੋ ਸਾਰਾ ਸੰਸਾਰ ਧੋਖਲੇ ਵਿੱਚ ਵਸਦਾ ਹੈ। ਤੂੰ ਉਸ ਧੋਖਲੇ ਵਾਲੇ ਜਗਤ ਨੂੰ ਵੇਖਦੀ ਹੈ, ਪ੍ਰਤੱਖ ਅੱਖਾਂ ਦੇ ਸਾਹਮਣੇ ਦਿਨ ਰਾਤ ਇਹੋ ਧੋਖਲੇ ਬਿਰਤੀ ਵਾਲਾ ਸੰਸਾਰ ਹੈ। ਇਸ ਦਾ ਅਕਸ ਤੇਰੇ ਮਨ ਤੇ ਪੈਂਦਾ ਹੈ। ਤੇਰੇ ਅੰਦਰ ਧੋਖਲਾ ਹੈ। ਤੂੰ ਅੰਦਰ ਵਾਹਿਗੁਰੂ ਨੂੰ ਯਾਦ ਕਰ, ਹਰਦਮ ਯਾਦ ਕਰ, ਉਸ ਦਾ ਧਿਆਨ ਸਦਾ ਅੰਦਰ ਰੱਖ, ਤਦ ਤੇਰੇ ਮਨ ਤੇ ਉਸ ਵਾਹਿਗੁਰੂ ਦਾ ਅਕਸ ਪਵੇਗਾ। ਉਹ ਨਿਰਭੈ ਹੈ, ਧੋਖਲੇ ਰਹਿਤ ਹੈ, ਤੇਰਾ ਮਨ ਨਿਰਭੈ ਹੋ ਜਾਏਗਾ। ਫਿਰ ਤੂੰ ਨਾ ਭੈ ਦੇਵੇਂਗੀ, ਨਾ ਭੈ ਮੰਨੇਗੀ। ਤ੍ਰਾਣ ਕਰਤਾ ਆਖਦਾ ਹੈ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ।
ਜਦ ਤੇਰਾ ਮਨ ਨਿਰਭੈ ਹੋ ਗਿਆ ਤਾਂ ਦ੍ਰਿਸ਼ਟੀ ਬਦਲ ਜਾਵੇਗੀ। ਇਹ ਸੰਸਾਰ ਵਿਸ਼ ਜ਼ਹਿਰ ਨਹੀਂ ਦਿਸੇਗਾ, ਇਹ ਹਰੀ ਰੂਪ ਦਿਸੇਗਾ। ਜਿੱਧਰ ਤੇਰੀ ਨਜ਼ਰ ਜਾਏਗੀ, ਤੈਨੂੰ ਵਾਹਿਗੁਰੂ ਦਾ ਪ੍ਰਕਾਸ਼ ਦਿਸੇਗਾ। ਜਿਸ ਤਰ੍ਹਾਂ ਅੰਨ੍ਹੇ ਨੂੰ ਹਰ ਥਾਂ ਠੋਕਰਾਂ ਦਿਸਦੀਆਂ ਹਨ, ਪਰ ਜਦ ਨੇਤਰ ਖੁੱਲ੍ਹ ਜਾਣ ਤਾਂ ਉਸ ਨੂੰ ਪ੍ਰਕਾਸ਼ ਤੇ ਚਾਨਣਾ ਹੀ ਦਿਸਦਾ ਹੈ। ਫਿਰ ਉਸੇ ਸੰਸਾਰ ਵਿੱਚ ਠੋਕਰ ਨਹੀਂ ਖਾਂਦਾ। ਉਹ ਕੰਧਾਂ, ਥੰਮੇ, ਰੁੱਖ ਬਿਰਖ ਜੋ ਉਸ ਦਾ ਮੱਥਾ ਭੰਨਦੇ ਹੁੰਦੇ ਸਨ, ਉਸ ਦਾ ਮੱਥਾ ਨਹੀਂ ਭੰਨਦੇ। ਹੇ ਬੀਬੀ, ਉੱਠ ਉਸ ਮਾਇਆ ਵਿੱਚੋਂ, ਉਸ ਧੋਖਲੇ, ਉਸ ਸੰਸੇ ਤੇ ਭਰਮ ਵਿੱਚੋਂ, ਉਸ ਹਨੇਰੇ ਤੇ ਅਵਿਦਿਆ ਵਿੱਚੋਂ, ਹਾਂ, ਮਨ ਦੀ ਉਸ ਦਸ਼ਾ ਵਿੱਚੋਂ ਜਿਸ ਵਿੱਚ ਭੈ ਵਸ ਰਿਹਾ ਹੈ। ਯਾਦ ਕਰ ਨਿਰਭੈ ਵਾਹਿਗੁਰੂ ਨੂੰ, ਸਿਮਰਨ ਕਰ ਉਸ ਨਿਰਭਉ ਦਾ, ਹਾਂ, ਭਜਨ ਕਰ ਉਸ ਦਾ, ਕਿਉਂਕਿ ਕਲਿਆਣ ਦਾਤਾ, ਸੁਖਦਾਤਾ ਆਖਦਾ ਹੈ, ਨਿਰਭਉ ਜਪੇ ਸਗਲ ਭਉ ਮਿਟੇ। ਤੇਰੇ ਆਤਮਾ ਵਿੱਚ ਸੰਕਲਪ, ਵਿਕਲਪ, ਫੁਰਨੇ ਸੰਸਾਰ ਦੇ ਨਾ ਉੱਠਣ, ਪਰ ਇੱਕ ਗੱਲ ਦਾ ਫੁਰਨਾ ਸਦਾ ਫੁਰੇ, ਮੇਰਾ ਪ੍ਰੀਤਮ, ਮੇਰਾ ਪਿਆਰਾ ਵਾਹਿਗੁਰੂ ਹੈ, ਉਹ ਮੇਰੇ ਅੰਦਰ ਬਾਹਰ ਹੈ, ਉਹ ਮੇਰਾ ਰਾਖਾ ਸਭਨੀ ਥਾਈਂ ਹੈ। ਦੇਖ, ਜੀਵਨ ਦਾਤਾ ਜੀ ਫਰਮਾਉਂਦੇ ਹਨ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਪੋ ਕੇਹਾ ਕਾੜਾ ਜੀਉ। ਭਾਵ ਮੇਟ ਦੇ, ਜਿਨ੍ਹਾਂ ਦੇ ਹੱਥੋਂ ਦੁੱਖ ਪਾਏ ਨੀ, ਭੁੱਲ ਜਾਈਂ, ਨਹੀਂ ਤਾਂ ਉਹਨਾਂ ਦੇ ਵੈਰ ਦੀ ਯਾਦ ਤੇਰੇ ਅੰਦਰ ਵੈਰ ਦਾ ਅਕਸ ਪਾ ਕੇ ਤੇਰੇ ਅੰਦਰ ਵੈਰ ਦੀ ਮੈਲ ਕਾਈ ਪਾਏਗੀ। ਜੇ ਚਾਹੁੰਦੀ ਹੈ ਕਿ ਤੂੰ ਸੁੱਖ ਪਾਵੇਂ, ਸੁੱਖ ਬਾਹਰ ਨਹੀਂ, ਸੁੱਖ ਅੰਦਰ ਹੈ, ਪਰ ਤਾਂ ਜੇ ਅੰਦਰ ਧਿਆਨ ਵਾਹਿਗੁਰੂ ਵੱਲ ਰਹੇ, ਮਨ ਤੇ ਅਕਸ ਪਏ ਤਾਂ ਵਾਹਿਗੁਰੂ ਦਾ। ਤਦੇ ਉਸ ਪਾਰ ਲੰਘਾਵਣ ਹਾਰਾ ਸਤਿਗੁਰੂ ਨੇ ਕਿਹਾ ਹੈ, ਊਠਤ ਬੈਠਤ ਸੋਵਤ ਨਾਮ, ਕਹੁ ਨਾਨਕ ਜਨ ਕੈ ਸਦ ਕਾਮ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਦੇਖ ਬੀਬੀ, ਬਚਾਵਨਹਾਰ ਜੀ ਆਖਦੇ ਹਨ, ਪ੍ਰਭ ਜੀ ਕੋ ਨਾਮ ਮਨੇ ਸਾਧਾਰੇ, ਜੀ ਪ੍ਰਾਣ ਸੁਖ ਇਸ ਮਨ ਕੋ ਬਰਤਨ ਏ ਹਮਾਰੇ। ਰਹਾਉ। ਅਭਾਗਨ ਸੁੱਖ ਨਾਲ ਸਾਹ ਲੈ ਕੇ, ਹੇ ਭਲੇ ਪੁਰਖ, ਇਹ ਦੱਸ ਕਿ ਕਿਆ ਮੇਰੀ ਮਾਂ ਦੀ ਥਾਂ, ਪਿਤਾ ਦੀ ਥਾਂ, ਸਾਕ ਸੰਬੰਧੀ ਸਖੀ ਸਹੇਲੀ ਥਾਂ ਇਹ ਨਾਮ ਮੱਲੇਗਾ? ਕਿਆ ਮੇਰੀਆਂ ਸਰਬ ਊਣਾਂ ਪੂਰਨ ਇਹ ਨਾਮ ਕਰ ਸਕੇਗਾ? ਸਿੰਘ ਜੀ ਨਿਮਰਤਾ ਨਾਲ, ਮੈਂ ਤਾਂ ਭੁੱਲਣ ਹਾਰਾਂ ਵਿੱਚੋਂ ਹਾਂ, ਪਰ ਮੇਰਾ ਸਾਹਿਬ ਸੱਚਾ ਪਾਤਸ਼ਾਹ ਜਗਤ ਦਾ ਅਭੁੱਲ ਗੁਰੂ ਆਖਦਾ ਹੈ, ਜਿਨ ਕੇ ਹਰਿ ਨਾਮ ਵਸਿਆ ਸਦ ਹਿਰਦੇ, ਹਰਿ ਨਾਮੋ ਤਿਨ ਕੋ ਰਖਣ ਹਾਰਾ। ਹਰਿ ਨਾਮ ਪਿਤਾ ਹਰਿ ਨਾਮੋ ਮਾਤਾ, ਹਰਿ ਨਾਮ ਸਖਾਈ ਮਿੱਤਰ ਹਮਾਰਾ।
ਅਭਾਗਣ, ਅੱਖਾਂ ਚਮਕ ਉੱਠੀਆਂ, ਵਾਹ ਵਾਹ, ਧੰਨ ਰੱਬ ਹੈ। ਹੇ ਸ਼ੁਭ ਮੱਤ ਦੇਣ ਵਾਲੇ ਪਰਉਪਕਾਰੀ, ਮੈਨੂੰ ਇਹ ਦੱਸੋ ਜੋ ਤੁਸੀਂ ਹਿੰਦੂ ਹੋ, ਮੁਸਲਮਾਨ, ਈਸਾਈ ਹੋ ਜਾਂ ਆਰੀਆ? ਸਿੰਘ ਜੀ, ਮੈਂ ਕੁਛ ਵੀ ਨਹੀਂ, ਪਰਉਪਕਾਰੀ ਨਹੀਂ, ਭਲਾ ਨਹੀਂ, ਕੁਛ ਨਹੀਂ। ਬੀਬੀ, ਜੇ ਕਿਸੇ ਨੇ ਧਰਮ ਨਹੀਂ ਧਾਰਿਆ ਤੇ ਨਾਮ ਜੋ ਜੀ ਕਰੇ ਰਖਾ ਲਵੇ। ਕਲੇਸ਼ ਜਗਤ ਵਿੱਚ ਇਸ ਤਰ੍ਹਾਂ ਹੀ ਫੈਲ ਰਿਹਾ ਹੈ। ਧਰਮ ਇਹ ਹੈ ਕਿ ਵਾਹਿਗੁਰੂ ਸੱਚੇ ਦਾ ਅਕਸ ਸਾਡੇ ਦਿਲ ਤੇ ਲਗਾਤਾਰ ਪਵੇ, ਉਸ ਦੀ ਹਜ਼ੂਰੀ ਦਾ ਚਾਨਣਾ ਸੂਰਜ ਦੇ ਚਾਨਣੇ ਵਾਂਗ ਮਨ ਤੇ ਆਵੇ, ਜਾਂ ਮੋਟੇ ਅੱਖਰਾਂ ਵਿੱਚ ਕੋਈ ਕੰਮ ਐਸਾ ਨਾ ਹੋਵੇ ਕਿ ਸਾਡੇ ਮਨ ਵਿੱਚ ਵਾਹਿਗੁਰੂ ਜੀ ਦੀ ਹੈ ਦਾ ਫੁਰਨਾ ਬੰਦ ਹੋਵੇ, ਜਾਂ ਇਉਂ ਆਖੋ ਕਿ ਮਨ ਵਿੱਚ ਧਿਆਨ ਵਾਹਿਗੁਰੂ ਦਾ ਸਦਾ ਟਿਕੇ। ਇਹ ਹੈ ਸ਼ੁਭ ਮਤ ਜੋ ਅਸਾਂ ਸਿੱਖਣੀ ਹੈ ਤੇ ਸਿਖਾਵਣ ਲਈ ਅਰਸ਼ਾਂ ਤੋਂ ਸਿੱਖਿਆ ਦਾਤਾ ਤੇ ਜੀ ਦਾਨ ਦਾਤਾ ਆਇਆ, ਉਹਨੂੰ ਗੁਰੂ ਆਖਦੇ ਹਨ। ਉਸ ਗੁਰੂ ਦੇ ਚਰਨਾਂ ਤੋਂ ਬਲਿਹਾਰ ਸਿੱਖਣ ਵਾਲਾ ਜੀ ਦਾਨ ਦਾ ਮੰਗਤਾ। ਮੈਂ ਉਸ ਦਾ ਸਿੱਖ ਹਾਂ ਤੇ ਹਰਦਮ ਸਿੱਖਣ ਦਾ ਯਤਨ ਕਰ ਰਿਹਾ ਹਾਂ ਕਿ ਕਿਵੇਂ ਮੇਰੇ ਮਨ ਤੇ ਉਹ ਮਾਲਕ ਬੈਠਾ ਰਹੇ। ਮੈਂ ਸਿਮਰਦਾ ਹਾਂ, ਯਾਦ ਵਿੱਚ ਰਹਾਂ, ਮਨ ਤੇ ਮੰਡਲ ਵਿੱਚ ਉਸ ਤੋਂ ਨਾ ਵਿਛੜਾਂ, ਅਰਥਾਤ ਨਾਮ ਜਪਾਂ। ਧਰਮ ਮਤ ਮਜ਼ਹਬ ਉਹ ਜੋ ਪ੍ਰਭੂ ਨਾਲ ਮਿਲਾਵੇ, ਸੋ ਜੋ ਮਾਇਆ ਨਾਲ ਮਿਲਾਵੇ ਉਹ ਅਧਰਮ, ਅਸਤ, ਅਮਜ਼ਹਬ। ਜੋ ਜੇ ਸੁੱਖ ਦੀ ਲੋੜ ਹੈ ਤਾਂ ਜਪ। ਅਭਾਗਣ, ਸੁਖੀ ਹੋ ਕੇ, ਮੈਨੂੰ ਠੰਡ ਪੈ ਗਈ ਹੈ, ਪਰ ਕੋਈ ਮਨੁੱਖੀ ਆਸਰਾ ਦੱਸੋ ਜੋ ਮੈਂ ਕਿਸ ਦੇ ਆਸਰੇ ਦਿਨ ਗੁਜ਼ਾਰਾਂ। ਸਿੰਘ ਜੀ, ਤੱਕ ਕੇ, ਮੈਂ ਕੋਈ ਡੇਰਾ ਟਿਕਾਣਾ ਨਹੀਂ ਰੱਖਦਾ, ਮੈਂ ਕੋਈ ਆਸ਼ਰਮ ਵਾਲਾ ਨਹੀਂ, ਮੈਂ ਘਰ-ਬਾਰ ਵਾਲਾ ਨਹੀਂ, ਸਾਕ ਸੰਬੰਧਾਂ ਵਿੱਚ ਬੈਠਾ ਗ੍ਰਹਿਸਤੀ ਨਹੀਂ, ਮੈਂ ਕੀ ਆਸਰਾ ਦਿਆਂ? ਮੈਂ ਵਾਹਿਗੁਰੂ ਦੇ ਪਿਆਰ ਵਿੱਚ ਮਸਤ ਹਾਂ, ਹਰ ਥਾਂ ਮੇਰਾ ਟਿਕਾਣਾ ਹੈ, ਹਰ ਰਾਤ ਮੇਰਾ ਮਹਿਲ ਹੈ, ਹਰ ਦਿਨ ਮੇਰਾ ਬਗੀਚਾ ਹੈ, ਹਰ ਧਰਤੀ ਮੇਰੀ ਚਾਰਪਾਈ ਹੈ, ਹਰ ਥਾਂ ਜਲ ਮੇਰਾ ਹੈ ਤੇ ਹਰ ਥਾਂ ਅੰਨ ਮੇਰਾ ਹੈ, ਕਿਉਂਕਿ ਮੈਂ ਆਪਣੇ ਵਾਹਿਗੁਰੂ ਦਾ ਹਾਂ। ਉਸ ਦੀ ਯਾਦ, ਉਸ ਦਾ ਪਿਆਰ, ਉਸ ਦਾ ਨਿਰੰਤਰ ਧਿਆਨ ਮੇਰੇ ਅੰਦਰ ਦਾ ਆਧਾਰ ਹੈ। ਮੇਰਾ ਫੁਰਨਾ ਸਦਾ ਵਾਹਿਗੁਰੂ ਦੇ ਧਿਆਨ ਦਾ ਹੈ। ਸੋ ਮੈਂ ਇਕੱਲਾ ਜਗਤ ਵਿੱਚ ਕਦੇ ਨਹੀਂ ਹਾਂ। ਮੈਂ ਚੀਜ਼ਾਂ ਤੈਨੂੰ ਦੋ ਦਿੰਦਾ ਹਾਂ। ਹਰਦਮ ਟੁਰਦੇ ਫਿਰਦੇ ਵਾਹਿਗੁਰੂ ਵਾਹਿਗੁਰੂ ਜਾਪ ਉਸ ਪਿਆਰ ਦੇ ਸੋਮੇ ਪਿਤਾ ਦਾ ਧਿਆਨ ਅੰਦਰ ਰੱਖ ਕੇ ਕਰਿਆ ਕਰੋ। ਫੁਰਨੇ ਤੇ ਪਹਿਰਾ ਦਿਓ, ਸੱਚ ਅੰਦਰ ਦਾ ਫੁਰਨਾ ਵਾਹਿਗੁਰੂ, ਪਿਆਰੇ ਵਾਹਿਗੁਰੂ ਦਾ ਹੋਵੇ। ਘਬਰਾਉਣਾ ਨਹੀਂ, ਇਹ ਸਹਿਜੇ ਸਹਿਜੇ ਪੱਕੇਗਾ, ਪਰ ਲੱਗੇ ਰਹੋ, ਛੋੜਨਾ ਨਹੀਂ ਤੇ ਗੁਰੂ ਮਦਦ ਕਰੇਗਾ, ਜ਼ਰੂਰ ਕਰੇਗਾ। ਮੈਂ ਆਪਣੇ ਰੱਬ ਅੱਗੇ ਅਰਜ਼ੋਈ ਕਰਦਾ ਹਾਂ, ਉਹ ਤੁਹਾਡੇ ਅੰਦਰ ਵਸੇਗਾ। ਦੂਜੀ ਚੀਜ਼ ਇਹ ਪੋਥੀ ਹੈ, ਇੱਕ ਗੁਟਕਾ ਦੇ ਕੇ, ਇਹ ਸੁੱਖਾਂ ਦੀ ਮਣੀ ਹੈ। ਧਿਆਨ ਕਰਦਾ ਜੀ ਦੀ ਧੁਰ ਕੀ ਬਾਣੀ ਹੈ, ਇਸ ਵਿੱਚ ਜਾਪ ਜੀ ਹੈ, ਰੋਜ਼ ਸਵੇਰੇ ਪਾਠ ਕਰਨਾ। ਰਹਿਰਾਸ ਹੈ, ਸ਼ਾਮਾਂ ਨੂੰ ਪਾਠ ਕਰਨਾ। ਸੋਹਿਲਾ ਹੈ, ਰਾਤ ਨੂੰ ਪਾਠ ਕਰਨਾ। ਸੁਖਮਨੀ ਹੈ, ਜਦ ਮਨ ਨਾਮ ਵਿੱਚ ਨਾ ਲੱਗੇ ਤਾਂ ਪਾਠ ਕਰਨਾ। ਇਹ ਬਾਣੀਆਂ ਕੰਠ ਕਰਨੀਆਂ, ਨਾਮ ਬਾਣੀ ਵਿੱਚ ਖੇਡਣਾ।
ਮੇਰੇ ਸਾਹਿਬ ਦਾ ਇਹ ਹੁਕਮ ਹੈ, ਗੁਰੂ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਤੁਹਾਡਾ ਨਾਂ ਕੀ ਹੈ? ਤ੍ਰੀਮਤ ਅਭਾਗਣ ਜਮਨਾ। ਸਿੰਘ ਜੀ, ਮੁੱਕ ਗਿਆ, ਸਮਾਪਤ ਹੋ ਗਿਆ, ਹੁਣ ਸੁਭਾਗ ਜੀ ਹੋ ਗਏ। ਸੁਭਾਗ ਜੀ, ਹੇ ਭਲੇ ਲੋਕ, ਇਹ ਦੱਸੋ ਕਿ ਮੈਂ ਹੁਣ ਕਿੱਥੇ ਹਾਂ, ਕਿੱਥੇ ਜਾਵਾਂ, ਕਿੱਥੇ ਰਵਾਂ ਤੇ ਇਹ ਪੁੱਛਣ ਦੀ ਲੋੜ ਨਹੀਂ ਰਹੀ ਕਿ ਕੀ ਕਰਾਂ। ਉਹ ਤੁਸਾਂ ਦੱਸ ਦਿੱਤਾ ਹੈ। ਉਹ ਮੇਰੇ ਅੰਦਰ ਲੰਘ ਗਿਆ ਹੈ। ਮਨ ਮੰਨ ਗਿਆ ਹੈ ਕਿ ਮੈਂ ਜੀ ਉੱਠੀ ਹਾਂ। ਮੈਂ ਕਰਸਾਂ ਨਹੀਂ, ਜੀਵਨ ਦਾਤਾ ਆਪ ਸਤਿਗੁਰੂ ਨਾਨਕ ਮੈਥੋਂ ਕਰਾਸੀ। ਧਿਆ ਬੱਝ ਗਈ ਹੈ, ਕਰਾਸੀ, ਜ਼ਰੂਰ ਕਰਾਸੀ, ਪਰ ਦੱਸੋ ਕਿੱਥੇ ਹਾਂ, ਕਿੱਥੇ ਜਾਵਾਂ, ਕਿੱਥੇ ਰਵਾਂ? ਸਿੰਘ ਜੀ, ਵਾਹਿਗੁਰੂ ਜੀ ਪਵਿੱਤਰਤਾ ਵਿੱਚ ਜੀ ਉੱਠੇ ਰੱਬ ਦੇ ਬੰਦੇ, ਹੇ ਰੱਬ ਦੇ ਧਿਆਨ ਵਿੱਚ, ਸਿਮਰਨ ਵਿੱਚ, ਪਿਆਰ ਵਿੱਚ ਲੱਗ ਗਏ ਬੰਦੇ। ਤੂੰ ਰੱਬ ਵਿੱਚ ਹੈ, ਤੂੰ ਰੱਬ ਵਿੱਚ ਜਾ, ਤੂੰ ਰੱਬ ਵਿੱਚ ਰਹੋ। ਇਹ ਸੁਣਦਿਆਂ ਸੁਭਾਗ ਜੀ ਦੀਆਂ ਅੱਖਾਂ ਅੱਗੇ ਇੱਕ ਚੱਕਰ ਜਿਹਾ ਆਇਆ। ਕੁਝ ਚਿਰ ਅੱਖਾਂ ਬੰਦ ਰਹੀਆਂ। ਦਰਿਆ ਵਿੱਚ ਇੱਕ ਛਾਲ ਵੱਜਣ ਦੀ ਆਵਾਜ਼ ਆਈ ਔਰ ਜਦ ਉਸਨੇ ਇੱਕ ਛਿਨ ਮਗਰੋਂ ਹੋਸ਼ ਕਰਕੇ ਡਿੱਠਾ ਤਾਂ ਸਿੰਘ ਜੀ ਲੋਪ ਹੋ ਗਏ ਸਨ। ਨਾ ਧਰਤੀ ਪਰ ਉੱਤਰ, ਪੂਰਬ, ਪੱਛਮ, ਦੱਖਣ ਵੱਲ ਦਿਖਦੇ ਸਨ, ਨਾ ਕਿਤੇ ਦਰਿਆ ਵਿੱਚ ਤਰਦੇ ਜਾਂਦੇ ਨਜ਼ਰ ਪੈਂਦੇ ਸਨ ਤੇ ਨਾ ਸੁਭਾਗ ਜੀ ਦੀਆਂ ਅੱਖਾਂ ਖੁੱਲ੍ਹਦੀਆਂ ਸਨ ਤੇ ਨਾ ਹੀ ਅੰਦਰ ਕੋਈ ਘਬਰਾ ਹੁੰਦਾ ਸੀ। ਸਗੋਂ ਸੁਭਾਗ ਜੀ ਦੇ ਅੰਦਰ ਚੜ੍ਹ ਰਹੇ ਨਸ਼ੇ ਵਿੱਚ ਨੈਣ ਮੁੰਦੇ ਗਏ। ਵਾਹਿਗੁਰੂ ਵਾਹਿਗੁਰੂ ਦੀ ਗੁੰਜ਼ਾਰ ਅੰਦਰ ਭਰ ਗਈ। ਕੋਈ ਰਸ ਛਾ ਗਿਆ ਤੇ ਮਗਨ ਹੋ ਗਈ। ਸਮਾਂ ਲੰਘਦਾ ਗਿਆ। ਅੱਖ ਖੁੱਲ੍ਹੀ, ਸੂਰਜ ਲਟਪਟਾ ਰਿਹਾ ਸੀ ਤੇ ਇੱਕ ਵੱਡੀ ਲੰਮੀ ਜੱਟੀ ਦੁੱਧ ਦਾ ਕਟੋਰਾ ਲਈ ਬੈਠੀ ਸੀ ਤੇ ਕਹਿ ਰਹੀ ਸੀ, ਹੇ ਦੇਵੀ, ਤੂੰ ਚਿਰ ਦੀ ਇਹਨਾਂ ਖੇਤਾਂ ਵਿੱਚ ਇਸੇ ਤਰ੍ਹਾਂ ਬੈਠੀ ਹੈ, ਉਸ ਵਾਹਿਗੁਰੂ ਦੇ ਵਾਸਤੇ ਜਿਸ ਦੇ ਧਿਆਨ ਵਿੱਚ ਮਗਨ ਬੈਠੀ ਹੈ, ਇਹ ਦੁੱਧ ਪੀ ਲੈ ਔਰ ਰਾਤ ਸਾਡੇ ਘਰ ਬਿਸਰਾਮ ਕਰ ਤੇ ਸਾਡਾ ਘਰ ਪਵਿੱਤਰ ਹੋਵੇ ਕਿ ਕੋਈ ਵਾਹਿਗੁਰੂ ਦਾ ਪਿਆਰਾ ਸਾਡੇ ਘਰ ਆਇਆ ਹੈ। ਸੁਭਾਗ ਨੇ ਸ਼ੁਕਰ ਕੀਤਾ, ਆਖਿਆ, ਠੀਕ ਹੈ, ਮੈਂ ਵਾਹਿਗੁਰੂ ਵਿੱਚ ਹਾਂ, ਮੈਂ ਵਾਹਿਗੁਰੂ ਵਿੱਚ ਵਿਚਰਨਾ ਹੈ ਤੇ ਉਸ ਵਿੱਚ ਰਹਿਣਾ ਹੈ। ਧੰਨ ਵਾਹਿਗੁਰੂ ਹੈ, ਮੈਂ ਵਾਹਿਗੁਰੂ, ਹੇ ਵਾਹਿਗੁਰੂ, ਤੇਰੀ ਰਹਾਂ, ਤੇਰੀ ਹੋ ਰਹਾਂ, ਤੂੰ ਮੇਰਾ ਹੋ ਰਹੇ। ਫਿਰ ਸਾਰਾ ਸੰਸਾਰ ਮੇਰਾ ਘਰ ਹੈ, ਮੈਂ ਤੇਰੀ ਧਰਮਸਾਲ ਦੀ ਵਸਨੀਕ ਹੋਵਾਂ। ਇਹ ਕਹਿ ਕੇ ਦੁੱਧ ਪੀਤਾ, ਸ਼ੁਕਰ ਕੀਤਾ, ਤੂੰ ਧੰਨ, ਤੂੰ ਧੰਨ ਆਖਿਆ। ਫਿਰ ਉਸ ਮਾਈ ਦੇ ਨਾਲ ਚਲੀ ਗਈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।